ਦੋਸਤੋ, ਪੀਰਾਂ ਫਕੀਰਾਂ ਦੀ ਨਗਰੀ ਚੈਨਲ ਤੇ ਅੱਜ ਮਾਤਾ ਕਾਮਾਖਿਆ ਦੇਵੀ ਜੀ ਦਾ ਮੋਹਣੀ ਮੰਤਰ ਵਸ਼ੀਕਰਨ ਕਰਨ ਵਾਲਾ ਇਹ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਮਾਤਾ ਕਾਮਾਖਿਆ ਦੇਵੀ ਬਾਰੇ ਬਹੁਤ ਸਾਰੇ ਲੋਕ ਜਾਣਦੇ ਨੇ ਕਿ ਮਾਤਾ ਕਾਮਾਖਿਆ ਦੇਵੀ ਦੇ ਕੋਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਤਾਂ ਉਹ ਅੜਨ ਨਹੀਂ ਦਿੰਦੀ। ਬਹੁਤ ਵੱਡੇ ਵੱਡੇ ਕੰਮ ਕਾਮਾਖਿਆ ਦੇਵੀ ਕੱਢ ਦਿੰਦੀ ਹੈ, ਲੇਕਿਨ ਇਹ ਵਸ਼ੀਕਰਨ ਵਾਲਾ ਜੋ ਕਾਮਾਖਿਆ ਦੇਵੀ ਜੀ ਦਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਇਸ ਮੰਤਰ ਨੂੰ ਸਿੱਧ ਕਿਵੇਂ ਕਰਨਾ, ਟਾਈਮ ਕਿੰਨਾ ਲੱਗਣਾ, ਇਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਉਸ ਦੀ ਵਿਧੀ ਦੇ ਅਨੁਸਾਰ ਹੀ ਜੇਕਰ ਇਸ ਮੰਤਰ ਨੂੰ ਤੁਸੀਂ ਸਿੱਧ ਕਰੋਗੇ ਤਾਂ ਕਾਮਾਖਿਆ ਦੇਵੀ ਇੰਨੀ ਤੁਹਾਨੂੰ ਤਾਕਤ ਬਖਸ਼ੇਗੀ ਕਿ ਤੁਸੀਂ ਜਿਹਨੂੰ ਵੀ ਚਾਹੋਗੇ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ। ਸੋ ਦੋਸਤੋ, ਵਿਧੀ ਇਸ ਤਰ੍ਹਾਂ ਹੈ। 41 ਦਿਨ ਇੱਕ ਇਕਾਂਤ ਜਗ੍ਹਾ ਤੇ ਬੈਠ ਕੇ ਰਾਤ ਦੇ ਸਮੇਂ ਮੰਤਰ ਦਾ ਜਾਪ ਕਰਨਾ ਹੈ, ਜੋ ਕਿ ਮੈਂ ਮੰਤਰ ਤੁਹਾਨੂੰ ਦੱਸਾਂਗਾ। ਭੋਗ ਪ੍ਰਸ਼ਾਦ ਰੱਖਣ ਦੇ ਲਈ ਸਭ ਤੋਂ ਪਹਿਲਾਂ ਇੱਕ ਘਿਓ ਦੀ ਜੋਤ ਜਗਾਉਣੀ ਹੈ। ਜਿੰਨਾ ਚਿਰ ਤੁਹਾਡਾ ਜਾਪ ਚੱਲਦਾ ਰਹੇ, ਜਿੰਨੇ ਦਿਨ, ਜਾਣੀ 41 ਦਿਨ ਰੋਜ਼ ਜੋਤ ਜਗਾ ਕੇ ਬੈਠਣਾ। ਜਿੰਨਾ ਚਿਰ ਤੁਹਾਡਾ ਜਾਪ ਚੱਲਦਾ, ਜੋਤ ਜਗਦੀ ਰਹਿਣੀ ਚਾਹੀਦੀ ਹੈ। ਕੋਲ ਜਲ ਰੱਖਣਾ, ਕੋਲ ਅਗਰਬੱਤੀ ਲਾ ਕੇ ਫੁੱਲ ਰੱਖਣੇ ਆ, ਜੋ ਵੀ ਉਸ ਮੌਕੇ ਦੇ ਫਲ ਹੋਣ, ਮੇਵਾ ਰੱਖਣਾ ਹੈ, ਫਲ ਰੱਖਣੇ ਆ ਥੋੜ੍ਹੇ ਜਿਹੇ। ਇਸ ਤਰ੍ਹਾਂ ਸਾਰਾ ਸਮਾਨ ਰੱਖ ਕੇ ਤੁਸੀਂ ਜਾਪ ਸ਼ੁਰੂ ਕਰਨਾ ਹੈ। ਜਾਪ 41 ਦਿਨ ਦਾ ਕਰਨਾ ਹੈ ਔਰ ਟਾਈਮ ਜਿਹੜਾ ਇੱਕ ਦਿਨ ਤੁਸਾਂ ਨੇ ਰੱਖ ਲਿਆ, ਹਰ ਰੋਜ਼ ਉਸ ਟਾਈਮ ਹੀ ਬੈਠਣਾ ਹੈ। ਸਾਫ਼ ਪਾਕ ਹੋ ਕੇ ਬੈਠ ਕੇ ਜਾਪ ਕਰਨਾ ਹੈ। ਲੇਕਿਨ ਇਹਦੇ ਵਿੱਚ ਇਹ ਆ ਕਿ ਤੁਸੀਂ ਪੰਜ ਮਾਲਾ ਰੋਜ਼ ਇਸ ਜਾਪ ਪਾਠ ਦੀਆਂ ਕਰਨੀਆਂ ਹੈ, ਰੋਜ਼ ਪੰਜ ਮਾਲਾ। ਲੇਕਿਨ ਇਹ ਇੱਦਾਂ ਵੀ ਹੈ ਕਿ ਕਈ ਦਫਾ ਜਾਪ ਕਰਦਿਆਂ ਕਰਦਿਆਂ ਕਈ ਕੁਛ ਦਿਸਣ ਵੀ ਲੱਗ ਪੈਂਦਾ, ਕਈ ਤਰ੍ਹਾਂ ਦੀਆਂ ਭੈੜੀਆਂ ਚੀਜ਼ਾਂ, ਭੂਤ ਚੜੇਲਾਂ ਇੱਦਾਂ ਦਾ ਵੀ ਦਿਸਣ ਲੱਗ ਪੈਂਦਾ ਹੈ। ਪਰ ਤੁਸੀਂ ਡਰਨਾ ਨਹੀਂ, ਉੱਠਣਾ ਨਹੀਂ, ਡਰਨਾ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਜਿੰਨਾ ਚਿਰ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦਾ। ਤੁਸੀਂ ਆਪਣਾ ਜਾਪ ਕਰੀ ਜਾਣਾ, ਕਿਸੇ ਨੇ ਤੁਹਾਨੂੰ ਕੁਛ ਕਹਿਣਾ ਨਹੀਂ।
ਤੁਸੀਂ ਆਪਣੇ ਜਾਪ ਦੇ ਵਿੱਚ ਰਹਿਣਾ। ਇਹ ਸਾਰਾ ਸਮਾਨ ਜੋ ਫੁੱਲ ਵਗੈਰਾ, ਇਹ ਸਾਰਾ ਸਮਾਨ ਰੱਖਣਾ ਹੈ। ਪਹਿਲੇ ਦਿਨ ਤੇ ਆਖਰੀ ਦਿਨ ਰੱਖ ਸਕਦੇ ਹਾਂ। ਜੋਤ ਹਰ ਰੋਜ਼ ਜਗਾਉਣੀ ਹੈ। ਇਹ ਨਹੀਂ ਕਿ ਪਹਿਲੇ ਦਿਨ ਹੀ ਜੋਤ ਜਗਾ ਲਈ, ਨਹੀਂ, ਪਹਿਲੇ ਦਿਨ ਤੋਂ ਲੈ ਕੇ ਆਖਰੀ 41ਵੇਂ ਦਿਨ ਤੱਕ ਜੋਤ ਲਗਾਤਾਰ ਜਗਾਈ ਜਾਣੀ ਆ। ਔਰ ਇਹਦੇ ਵਿੱਚ ਦੋਸਤੋ, ਉਹ ਜਿਹੜਾ ਸਾਰਾ ਸਮਾਨ ਤੁਸੀਂ ਰੱਖਿਆ ਹੋਣਾ, ਉਹ ਬਦਲਣਾ ਨਹੀਂ। ਜਿਹੜੇ ਫੁੱਲ ਰੱਖੇ ਹੋਣੇ ਆ, ਅਗਰ ਤਗਰ, ਲੱਡੂ, ਜੋ ਵੀ ਸਮਾਨ ਰੱਖਿਆ ਹੋਣਾ ਹੈ ਉਹਨੂੰ ਦੋਸਤੋ, ਇਹ ਸਾਰਾ ਸਮਾਨ ਜੋ ਕੁਛ ਵੀ ਤੁਹਾਨੂੰ ਦੱਸਿਆ ਰੱਖਦੇ ਰਹਿਣਾ ਰੋਜ਼ਾਨਾ। ਰੋਜ਼ਾਨਾ ਰੱਖੋਗੇ ਤਾਂ ਇਹਦਾ ਬਹੁਤ ਫਾਇਦਾ। ਰਾਤ ਦੇ ਟਾਈਮ ਹੀ ਉਹ ਵਧਾ ਕੇ ਆ ਜਾਣਾ, ਰੋਜ਼ ਰੱਖ ਕੇ ਰਾਤ ਦੇ ਟਾਈਮ ਹੀ ਵਧਾ ਕੇ ਆ ਜਾਣਾ। ਲੇਕਿਨ ਗੱਲ ਇਹ ਹੈ ਕਿ ਇਹ ਜ਼ਰੂਰੀ ਆ, ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਆਪਣੇ ਆਸਣ ਨੂੰ ਕਿਸੇ ਵੀ ਕੀਲਣ ਵਾਲੇ ਮੰਤਰ ਦੇ ਨਾਲ ਕੀਲ ਕਰਨਾ ਹੋਏਗਾ। ਕੀਲ ਕਰਕੇ ਹੀ ਬੈਠਣਾ, ਕਿਉਂਕਿ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਭੂਤ ਪ੍ਰੇਤਾਂ ਦਿਸਦੀਆਂ ਰਹਿੰਦੀਆਂ। ਡਰਨੇ ਦੀ ਜ਼ਰੂਰਤ ਕੋਈ ਨਹੀਂ, ਘਬਰਾਉਣ ਦੀ ਜ਼ਰੂਰਤ ਕੋਈ ਨਹੀਂ, ਆਪਣੇ ਆਸਣ ਤੋਂ ਉੱਠਣ ਦੀ ਜ਼ਰੂਰਤ ਕੋਈ ਨਹੀਂ। ਤੁਹਾਨੂੰ ਆਪਣੇ ਮਗਨ ਹੋ ਕੇ ਆਪਣੇ ਪਾਠ ਦੇ ਵਿੱਚ ਲੱਗੇ ਰਹਿਣਾ। ਜਦ ਤੁਹਾਡਾ ਪਾਠ ਪੂਰਾ ਹੋ ਜਾਵੇ ਤਾਂ ਫੇਰ ਉੱਠਣਾ ਆ, ਫੇਰ ਤੁਹਾਨੂੰ ਕੋਈ ਵੀ ਕੁਛ ਨਹੀਂ ਦਿਸੇਗਾ। ਦੋਸਤੋ, ਹੁਣ ਕਾਮਾਖਿਆ ਦੇਵੀ ਦੇ ਉਸ ਮੰਤਰ ਵੱਲ ਨੂੰ ਚੱਲੀਏ। ਮੰਤਰ ਮੈਂ ਬੋਲਣ ਜਾ ਰਿਹਾ, ਉਸ ਮੰਤਰ ਨੂੰ ਐਨ ਚੰਗੀ ਤਰ੍ਹਾਂ ਕੰਠ ਕਰਕੇ, ਲਿਖ ਕੇ, ਕੰਠ ਕਰਕੇ, ਯਾਦ ਕਰਕੇ ਹੀ ਇਸ ਮੰਤਰ ਨੂੰ ਸ਼ੁਰੂ ਕਰਨਾ ਹੈ, ਜਿਹਦੇ ਨਾਲ ਤੁਸੀਂ ਜਿਹਨੂੰ ਵੀ ਚਾਹੋਗੇ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ, ਵਸ਼ੀਕਰਨ ਹੋ ਸਕਦਾ। ਜਿਹਨੂੰ ਵੀ ਨਜ਼ਰ ਭਰ ਕੇ ਦੇਖ ਲਓਗੇ, ਉਹ ਤੁਹਾਡੇ ਵੱਸ ਦੇ ਵਿੱਚ ਹੋ ਸਕਦਾ, ਜਿਹੜਾ ਤੁਹਾਡੇ ਵੱਲ ਉਸ ਟਾਈਮ ਦੇਖ ਲਵੇ। ਕਿਉਂਕਿ ਜਿਹਨੂੰ ਵੀ ਵੱਸ ਕਰਨਾ ਹੋਵੇ ਤੁਸੀਂ, ਇੱਕ ਇਹ ਜ਼ਰੂਰੀ ਹੈ ਕਿ ਤੁਸਾਂ ਨੇ ਉਸ ਸਮੇਂ ਜਾਪ ਜ਼ਰੂਰ ਕਰਨਾ ਇਸ ਮੰਤਰ ਦਾ। 7 ਵਾਰੀ ਕਰ ਲਓ, 11 ਵਾਰੀ ਕਰ ਲਓ, 21 ਵਾਰੀ ਕਰ ਲਓ, 41 ਵਾਰੀ ਕਰਕੇ ਉਹ ਜਾਪ ਕਰਕੇ ਆਪਣੇ ਹੱਥਾਂ ਤੇ ਜਾਪ ਕਰਕੇ ਅੱਖਾਂ ਤੇ ਫੇਰ ਲੈਣਾ। ਅੱਖਾਂ ਤੇ ਫੇਰ ਕੇ ਤੁਰ ਪਓ। ਜਿਸ ਵੇਲੇ ਵੀ ਜਿਹਨੂੰ ਉਹ ਵੱਸ ਕਰਨਾ ਤੁਸੀਂ ਦੇਖੋਗੇ ਅੱਖਾਂ ਭਰ ਕੇ, ਤਾਂ ਉਹਦੇ ਤੇ ਅਸਰ ਹੋਵੇਗਾ, ਤੁਹਾਡੇ ਮਗਰ ਮਗਰ ਭੱਜਣ ਲੱਗ ਪਊ। ਦੋਸਤੋ, ਇਹ ਮੰਤਰ ਇਸ ਤਰ੍ਹਾਂ ਹੈ। ਕਾਮਰੂ ਦੇਸ਼ ਕਾਮਾਖਿਆ ਦੇਵੀ, ਜਹਾਂ ਬਸੇ ਇਸਮਾਇਲ ਜੋਗੀ, ਇਸਮਾਇਲ ਜੋਗੀ ਨੇ ਬੀਜੀ ਫੁਲਵਾੜੀ, ਫੂਲ ਚੁਣੇ ਲੂਨਾ ਚਮਿਆਰੀ। ਫੁੱਲ ਰੋਵੇ ਫੁੱਲ ਹੱਸੇ ਫੁੱਲ ਮੇਂ ਨਾ ਨਾਰ ਸਿੰਘ ਵੀਰ ਵਸੇ। ਜਹਾਂ ਜਹਾਂ ਜਾਏ ਮੇਰੇ ਫੂਲੋਂ ਕੀ ਬਾਸ, ਸੋ ਸੋ ਚੱਲੀ ਆਵੇ ਹਮਾਰੇ ਪਾਸ। ਚੱਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਲੂਨਾ ਚਮਿਆਰੀ ਤੇਰੇ ਇਲਮ ਕਾ ਤਮਾਸ਼ਾ। ਚੱਲ ਹੋ ਹਾਜ਼ਰ ਦੁਹਾਈ ਮਾਤਾ ਕਾਮਾਖਿਆ ਕੀ। ਦੋਸਤੋ, ਇਹ ਮੰਤਰ ਹੈ। ਇਸ ਮੰਤਰ ਦੇ ਨਾਲ ਤੁਸੀਂ ਆਪਣੇ ਸਾਰੇ ਕਾਰਜ ਰਾਸ ਕਰ ਸਕਦੇ ਆ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।